ਉਹ ਪਿੰਦਰ, ਆਹ ਸਾਰਾ ਟੱਬਰ ਇਕੱਠਾ ਕਰਕੇ ਤੂੰ ਭਾਲਦਾ ਵਾ, ਇਹ ਦੱਸ ਵੀ ਗੱਲ ਕੀ ਆ, ਸੁੱਖ ਤੇ ਆ ਵਾ?
ਉਹ ਹੈ ਤੇ ਸੋਖੀ ਏ। ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਹੈ ਕਿ ਮੈਂ ਇਹ ਨੌਕਰੀ ਨਹੀਂ ਕਰਨੀ, ਮੈਂ ਨੌਕਰੀ ਲੱਗਾ ਛੱਡਣ।
ਨੌਕਰੀ
ਨੌਕਰੀ ਛੱਡ ਦੇਣੀ ਆ?
ਹਾਏ ਹਾਏ ਵੇ, ਇਹ ਕਿੱਦਾਂ ਦੀ ਗੱਲ ਨੇ?
ਹੱਦ ਹੋ ਗਈ ਤੇਰੇ ਵਾਲੀ, ਕਿਹੜੀ ਗੱਲੋਂ ਛੱਡ ਦੇਣੀ ਆ?
ਇਹ ਕੰਮ ਕੋ ਛੱਡਣਾ? ਮਾਂ ਤਾਂ ਨੌਕਰੀ ਮਿਲੀ ਆ ਤੈਨੂੰ, ਨੌਕਰੀ ਕੋ ਛੱਡ ਦੇਣੀ ਆ?
ਨਹੀਂ, ਉਹ ਵਧੀਆ ਵਾ, ਬਹੁਤ ਵਧੀਆ ਸੋਚਿਆ ਯਾਰ ਤੂੰ। ਉਹ ਜਿਹੜੀ ਨੌਕਰੀ ਵਾਸਤੇ ਅਸੀਂ ਤਰਸਣ ਡਏ ਹਾਂ, ਹਾਂ ਸੌ ਸੌ ਰੁਪਈਏ ਨੂੰ ਤਰਸਦੇ ਹਾਂ, ਉਹ ਚੀਜ਼ ਰੱਬ ਨੇ ਸਾਨੂੰ ਦਿੱਤੀ ਆ ਤੇ ਹੁਣ ਨੌਕਰੀ ਛੱਡ ਦੇ। ਵੇ
ਭਾਬੀ ਜੀ, ਇਹਦੇ ਕੋਲ ਸਮਝਾਓ, ਇਹਦਾ ਹੋ ਗਿਆ ਦਿਮਾਗ ਖਰਾਬ।
ਨਹੀਂ ਪੁੱਤ, ਸਿਆਣੇ ਬਣੀਦਾ ਹੁੰਦਾ, ਜਿੱਦਾਂ ਮਾਂ ਪਿਓ ਕਹੇ ਉਹਦੀ ਮੰਨੀ ਦੀ ਹੁੰਦੀ ਆ।
ਇਹਨੂੰ ਬੰਦਾ ਪੁੱਛੇ ਵੀ ਨੌਕਰੀ ਛੱਡ ਕੇ ਡੀਸੀ ਲੱਗਣਾ ਹੁਣ ਗਾੜੀ ਜਾ ਕੇ?
ਨਾਲੇ ਗੁਜ਼ਾਰਾ ਕਿੱਥੋਂ ਹੋਣਾ ਸਾਡਾ?
ਨਹੀਂ, ਪਹਿਲਾਂ ਸਾਰੇ ਜਣੇ ਨੂੰ ਪੁੱਛੋ ਤਾਂ ਸਹੀ ਵੀ ਕਾਰਨ ਕੀ ਆ।
ਕਿੱਡਾ ਵਧੀਆ ਕੰਮ ਚੱਲਣ ਡਿਆ ਵਾ, ਹੈ। ਮੈਨੂੰ ਤਾਂ ਗੁੱਸਾ ਹੀ ਚੜ ਗਿਆ ਵਾ ਸੁਣ ਕੇ। ਮੈਂ ਕਿਹਾ ਪਤਾ ਨਹੀਂ ਇਹਨੇ ਕਿਹੜਾ ਅੱਜ ਕੰਨ 'ਚ ਵਾਲਾ ਪਾਉਣਾ, ਇਕੱਠੇ ਕਰੀ ਜਾਂਦਾ ਸਾਰਿਆਂ ਨੂੰ।
ਚਲੋ ਕੋਈ ਨਹੀਂ, ਨਿਆਣਾ ਵਾ, ਉਹਦਾ ਸਮਝਾਵਾਂਗੇ, ਮੰਨ ਜਾਏਗਾ ਹੀ।
ਨੌਕਰੀ ਨੌਕਰੀ ਤੈਨੂੰ ਐਵੇਂ ਨਹੀਂ ਮਿਲੀ। ਵੀਹ ਥਾਈਂ ਭਾਜੀ ਨੇ ਹੱਥ ਜੋੜੇ ਤੇ ਫੇਰ ਕਿਹਾ ਤੇਰੀ ਬਾਂਹ ਫੜੀ ਸੀ, ਸਮਝਿਆ ਗੱਲ?
ਉਹ ਪਹਿਲੇ ਉਹਨੂੰ ਪੁੱਛ ਤੇ ਲਓ ਵੀ ਛੱਡਣੀ ਕਿਉਂ ਆ, ਗੱਲ ਕੀ ਆ?
ਕਾਰਨ ਦੱਸ, ਕੀ ਗੱਲ?
ਮੈਨੂੰ ਨਹੀਂ ਪਤਾ, ਪੁੱਛ ਲਓ ਹੁਣ ਬੈਠੀ ਹੈ ਤੁਸੀਂ ਸਾਰੇ ਜਾਣੇ।
ਕੀ ਗੱਲ ਆ?
ਯਾਰ ਗੱਲ ਕਰਨ ਦਵੋਗੇ ਤੇ ਫੇਰ ਹੀ ਦੱਸਾਂਗਾ ਨਾ।
ਉਹ ਕਰ ਲਾ ਭਰਾਵਾ ਜਿਹੜੀ ਕਰਨੀ ਹੈ।
ਟਾਈਮ ਕਿੰਨਾ ਹੋ ਗਿਆ ਈ ਤੇ ਡੰਗਰ ਭੁੱਖੇ ਆ, ਪਹਿਲਾਂ ਇਹਨਾਂ ਨੂੰ ਪੱਠੇ ਪਾਉਣਾ। ਗੋਹਾ ਕਿੱਦਾਂ ਡੰਗਰਾਂ ਥੱਲੇ ਹੋ ਗਿਆ ਈ ਉਹ। ਇੰਨੇ ਕੁ ਲੇਟ ਹੋਣਾ, ਇੰਨਾ ਖਲਾਰਾ ਪੈ ਗਿਆ ਤੇ ਕੀ ਬਣੇਗਾ? ਇਦਾਂ ਕਰਦਾ ਵਾਂ, ਕੱਪੜੇ ਬਦਲਦਾ ਤੇ ਪਹਿਲਾਂ ਢਾਉਣਾ ਵਾਂ ਗੋਹਾ ਤੇ ਫਿਰ ਪੱਠੇ ਕੁਤਰ ਕੇ ਮਿੰਟ ਮਿੰਟੀ ਪਾਉਂਦਾ ਵਾਂ।
ਮੇਰੀ ਗੱਲ ਸੁਣੋ, ਮੇਰੀ ਚੰਗੀ ਉੱਥੇ ਇੱਜ਼ਤ ਬਣੂਗੀ ਜਿਹਨੂੰ ਮੈਂ ਤਰਲੇ ਲੈ ਲੈ ਕੇ ਆਪਣੇ ਉਹ ਸੱਜਣ ਮਿੱਤਰ ਨੂੰ ਕਹਿ ਕਹਿ ਕੇ ਤੇ ਇਹਨੂੰ ਮਾੜਾ ਮੋਟਾ ਕਿਤੇ ਰਖਾਇਆ ਵਾ, ਤੇ ਉਹਨੇ ਕਹਿਣਾ ਵੀ ਆਹ ਤੇਰਾ ਮੁੰਡਾ ਵਾ ਨੇ ਗੱਲਾਂ ਹੈ, ਦੌੜ ਵੀ ਗਿਆ ਵਾ।
ਉਹ ਮੇਰੀ ਗੱਲ ਸੁਣ,
ਉਹ ਤਾਇਆ ਜੀ, ਪਹਿਲੇ ਗੱਲ ਤੇ ਸੁਣ ਲਓ।
ਮੈਂ ਦੌੜਿਆ ਨਹੀਂ ਆ। ਮੇਰੀ ਗੱਲ ਸੁਣੋ ਡੈਡੀ ਜੀ, ਜਿਨ੍ਹਾਂ ਨੂੰ ਕਹਿ ਕੇ ਤੁਸੀਂ ਮੈਨੂੰ ਉੱਥੇ ਲਵਾਇਆ ਸੀ ਨਾ, ਉਹਨਾਂ ਨੇ ਮੈਨੂੰ ਕਿਹਾ ਵਾ ਕਿ ਤੂੰ ਇੱਥੇ ਦਿਹਾੜੀਆਂ ਨਾ ਕਰ, ਲੇਬਰ 'ਚ ਕੰਮ ਨਾ ਕਰ, ਇੱਥੇ ਬੰਦੇ ਮਾਰਨ ਦੇ ਨੇ ਵੱਡੇ ਵੱਡੇ ਠੇਕੇ, ਪੰਜਾਹ ਪੰਜਾਹ ਲੱਖ ਦੇ ਠੇਕੇ ਵੱਜਣ ਦੇ ਨੇ, ਤੇ ਮੇਰਾ ਆਂਦੇ ਲਾਇਸੈਂਸ ਬਣਾ ਦਿੰਦੇ ਆ, ਤੇ ਆਪਾਂ ਕਿਉਂ ਨਾ ਉਹ ਕੰਮ ਕਰੀਏ। ਤੇ ਸਨੀ ਤੂੰ ਮੇਰੇ ਨਾਲ ਜਾਇਆ ਕਰੀ।
ਉਹ ਤਾਂ ਕੋਈ ਗੱਲ ਨਹੀਂ, ਕਰ ਲਾਂਗੇ ਜਿੱਦਾਂ ਵੀ ਕਹਿਣਗੇ ਡੈਡੀ ਹੁਣੀ ਕਰ ਲਾਂਗੇ। ਪਹਿਲੇ ਸਮਝਾ ਤਾਂ ਸਹੀ ਚੰਗੀ ਤਰ੍ਹਾਂ ਕੀ ਕੰਮ ਆ, ਕਿੱਦਾਂ ਵਾ।
ਮੇਰੀ ਗੱਲ ਸੁਣ ਪੁੱਤ, ਉਹ ਤੂੰ ਨੌਕਰੀ ਛੱਡ ਕੇ ਠੇਕਿਆਂ ਵਾਲੇ ਕੰਮ 'ਚ ਪੈ ਜਾਏਗਾ, ਉਹ ਲੇਬਰਾਂ ਨੂੰ ਕਿੱਥੋਂ ਪੈਸੇ ਦੇਵੇਂਗਾ? ਏਡੇ ਵੱਡੇ ਕੰਮ ਦੇ ਵਿੱਚ ਘਾਟਾ ਨਾ ਖਾ ਜਾਈਏ।
ਨਾ- ਨਾਲੇ ਵੀਰ ਪੰਜਾਹ ਲੱਖ ਦੀ ਡਿਆ ਗੱਲ ਕਰਨਾ, ਇੱਥੇ ਪੰਜਾਹ ਪੈਸੇ ਨਹੀਂ ਲੱਭਣ ਦੇ।
ਯਾਰ ਹੁਣ ਰਿਸਕ ਤੇ ਲੈਣਾ ਹੀ ਪੈਣਾ। ਮੈਂ ਜੇ ਆਪਾਂ ਹੁਣ ਇਦਾਂ ਆਖਾਂਗੇ ਕਹੀਂ ਅੱਗੇ ਵਾਲੀ ਥਾਂ ਤੇ ਪਹੁੰਚ ਜਾਈਏ, ਤਾਂ ਇਦਾਂ ਹੱਥਾਂ ਦੇ ਹੱਥ ਧਰ ਕੇ ਬੈਠੇ ਰਹੇ, ਕੁਝ ਨਹੀਂ ਜੇ ਹੋਣਾ। ਤੇ ਮੇਰੀ ਮੰਨ ਲਓ, ਸਿਰਫ ਇਹੋ ਕਹਿਣਾ ਤੁਹਾਨੂੰ ਵੀ ਨਾ ਨਾ ਕਰਿਓ, ਜੇ ਘਾਟਾ ਪਏਗਾ ਨਾ ਤੇ ਮੈਂ ਜ਼ਿੰਮੇਵਾਰ ਹਾਂ।
ਮੇਰੀ ਉਹ ਮਨਜਿੰਦਰ ਸਿੰਘ ਨਾ ਤੇ ਨਹੀਂ ਕਰਦੇ, ਅਸੀਂ ਤੇ ਅੱਗੇ ਕਰਜ਼ੇ ਦੇ ਮਾਰੇ ਕਿੱਥੋਂ ਤੱਕ ਪਹੁੰਚ ਗਏ ਆ। ਇਹ ਨਾ ਕਿਤੇ ਕੱਲ ਨੂੰ ਅਸੀਂ ਫੇਰ ਫਸ ਜਾਈਏ।
ਉਹ ਡੈਡੀ ਨਹੀਂ ਕਿਤੇ ਫਸਦੇ ਹੈਗੇ।
ਮੇਰੀ ਗੱਲ ਸੁਣ ਲਾ, ਮਾਹ ਮਾਹ ਗੱਡੀ ਲੀ ਤੇ ਚੜੀ ਆ, ਠੀਕ ਆ, ਚਾਰ ਰੁਪਈਏ ਲੈਣ ਡਿਆ ਵਾ, ਤੇ ਜੇ ਘਰ ਬਹਿ ਗਿਆ ਨਾ ਤੇ ਲੋਕਾਂ ਥੂ ਥੂ ਕਰਨੀ ਆ ਵੀ ਲੱਗਾ ਇਹਦੇ ਕਈ ਪਤਾ ਨੀ ਕਿਹੜੀ ਗੱਲੋਂ ਹਟ ਗਿਆ ਏ।
ਪੁੱਤ ਵੇਖ ਤੇਰਾ ਚਾਚਾ ਕਿੰਨਾ ਖਪਣ ਡਿਆ, ਕਿਸੇ ਦੀ ਮੰਨ ਲਈਦੀ ਹੁੰਦੀ ਆ।
ਮੇਰੀ ਸਾਰੇ ਜਣੇ ਗੱਲ ਸੁਣੋ, ਤੁਸੀਂ ਉਹਦੀ ਵੀ ਮੰਨੋ ਵੀ ਕੀ ਕਹਿਣਾ ਚਾਹੁੰਦਾ ਵਾ ਉਹ।
ਉੱਥੇ ਜਿੱਦਾਂ ਕੰਮ ਚੱਲਣ ਡਿਆ ਮੈਨੂੰ ਸਾਰਾ ਹੀ ਪਤਾ ਏ, ਮੈਂ ਏਡਾ ਨਿਆਣਾ ਤੇ ਹੈਗਾ ਨਹੀਂ ਆ।
ਉਹ ਕੋਈ ਭੇਤ ਵੀ ਆਈ ਮਾੜਾ ਮੋਟਾ?
ਡੈਡੀ ਭੇਜ ਦੇ ਤੇ ਤਾਂ ਹੀ ਤੇ ਤੁਹਾਡੇ ਨਾਲ ਗੱਲ ਕਰਨ ਡਿਆ ਵਾਂ ਕਿ ਜੇ ਤੁਹਾਡਾ ਹੋਵੇ ਸਾਥ, ਕਿਉਂਕਿ ਇਕੱਲੇ ਕੋ ਉੱਥੇ ਕੰਮ ਨਹੀਂ ਚੱਲਣਾ ਹੈਗਾ।
ਹਾਂ,
ਜੇ ਇਹ ਨਾਲ ਜਾਏਗਾ ਤੇ ਫੇਰ ਗੱਲ ਬਣਨੀ ਏ। ਹੁਣ ਮੰਨ ਲਓ ਇੱਕ ਜਣੇ ਨੂੰ ਗਾਂਹ ਪਿਛਾਂਹ ਵੀ ਜਾਣਾ ਪੈਣਾ ਏ, ਤੇ ਜੇ ਆਪਾਂ ਦੋਵੇਂ ਭਰਾ ਕੰਮ ਕਰਾਂਗੇ ਤੇ ਦੋਵਾਂ ਨੂੰ ਕਮਾਈ ਆਏਗੀ।
ਚੱਲ
ਉਦਾਂ ਮੈਂ ਹੋਰ ਕਿਸੇ ਨੂੰ ਜੀ ਨਾਲ ਲੈਣਾ ਵਾ।
ਕੋਈ ਨਹੀਂ, ਤੁਸੀਂ ਮੇਰੀ ਗੱਲ ਸੁਣੋ, ਠੰਡੇ ਦਿਮਾਗ ਨਾਲ ਸੋਚੋ ਸਾਰੇ ਜਣੇ। ਜੇ ਤਰੱਕੀ ਵਾਲੇ ਪਾਸੇ ਜਾਣ ਡਿਆ ਤੇ ਜਾ ਲੈਣ ਦੋ ਉਹਨੂੰ।
ਮੈਂ ਇਹ ਨਹੀਂ ਆਖਣ ਡਿਆ ਵੀ ਹੁਣੇ ਛੱਡ ਦੇਣੀ, ਸਿਰਫ ਤੁਹਾਡੇ ਨਾਲ ਮੈਂ ਸਲਾਹ ਹੀ ਕੀਤੀ ਏ। ਤੁਸੀਂ ਦੋ ਚਾਰ ਦਿਨ ਸੋਚ ਲਓ, ਜੋ ਵੀ ਕਰਨਾ ਹੋਏਗਾ ਮੈਨੂੰ ਦੱਸ ਦਿਓ।
ਕੋਈ ਚਾਰ ਰੁਪਈਏ ਆਸ ਹੈਗੀ ਆ ਵੀ ਬਚਿਆ ਕਰਨਗੇ?
ਪਰ ਡੈਡੀ ਬਚਣਗੇ, ਬਚਣੇ ਕਿਉਂ ਨਹੀਂ ਆ? ਇਹ ਇਕੱਲਾ ਥੋੜਾ ਵੀ ਆਪਾਂ ਉੱਥੇ ਠੇਕੇ ਮਾਰਨੇ ਨੇ, ਬਾਕੀ ਵੀਹ ਥਾਈਂ ਹੋਰ ਕੰਮ ਚੱਲਣ ਡਏ ਨੇ। ਇੱਥੇ ਪੰਜਾਹ ਲੱਖ ਦਾ ਠੇਕਾ ਵਾ ਤੇ ਮੰਨ ਲਓ ਉਹਦੇ ਵਿੱਚੋਂ ਖਰਚਾ ਖੁਰਚਾ ਕੱਢ ਕੇ ਵੀਹ ਲੱਖ ਹੀ ਬਚੇ ਹਾਂ ਥੋੜਾ ਜਿਹਾ।
ਇਹ ਤੇ ਗੱਲ ਹੈ।
ਕੋਈ ਗੱਲ ਨਹੀਂ ਸਨੀ, ਤੂੰ ਦੇ ਸਾਥ ਪੂਰਾ, ਠੀਕ ਆ ਨਾ? ਰਲ ਕੇ ਕਰੋ ਦੋਵੇਂ ਭਰਾ ਕੰਮ।
ਉਹੀ ਤੇ ਮੈਂ ਕਹਿਣ ਡਿਆ ਵਾਂ।
ਗੱਲ ਤੇ ਆ ਕਿਤੇ ਨਾ ਕਿਤੇ ਸਿਆਣੀ ਮੁੰਡੇ ਦੀ ਵੀ ਜੇ ਘਰੋਂ ਜਾਵਾਂਗੇ ਤੇ ਫੇਰ ਹੀ ਕੋਈ ਕੰਮ ਰਾਹ ਦਿੰਦਾ ਵਾ।
ਪਰ ਇਹ ਵੀ ਗੱਲ ਆ ਨਾ, ਅੱਗੇ ਹੀ ਡਰੇ ਆ, ਡਰ ਤਾਂ ਤਾਂ ਲੱਗਦਾ।
ਮੰਮੀ ਮੇਰੀ ਸੁਣੋ ਗੱਲ, ਆਪਾਂ ਨਾ
ਮੈਨੂੰ ਤੇ ਆਉਂਦਾ ਹੀ ਉਹ ਡਰ, ਤੇ ਕੰਮ ਕਰੀ ਸੋਚ ਸਮਝ ਕੇ, ਠੀਕ ਆ? ਉਦਾਂ ਜੇ ਸਾਥ ਦੀ ਗੱਲ ਵਾ, ਅਸੀਂ ਤੇ ਭਰਾਵਾ ਜਿੰਨੇ ਜੋਗੇ ਸਾਥ ਦੇਵਾਂਗੇ।
ਉਹ ਜਿਹੜੇ ਅਸੀਂ ਲੋਕ ਆ ਨਾ, ਅਸੀਂ ਆਨੇ ਆ ਵੀ ਨਹੀਂ ਅਸੀਂ ਆਹ ਨਹੀਂ ਉਹ ਕਰਨਾ, ਪਰ ਜੇ ਰਿਸਕ ਲਵਾਂਗੇ ਨਾ ਤੇ ਫੇਰ ਹੀ ਗੱਲ ਬਣਦੀ ਜੇ।
ਗੁਰਲੀਨ।
ਹਾਂਜੀ, ਆ ਜੇ ਮੈਂ ਰਸੋਈ 'ਚ। ਪਾਣੀ ਪੀਣਾ ਜੀ?
ਉਹਨੇ ਪਾਣੀ ਮੈਂ ਆਪੇ ਪੀ ਲਾਂਗਾ, ਪਹਿਲਾਂ ਤੂੰ ਏਦਾਂ ਮੇਰੇ ਕੱਪੜੇ ਕੱਢ, ਕਿਉਂਕਿ ਡੰਗਰਾਂ ਦਾ ਮੈਂ ਵੇਖਾਂ ਕੰਮ ਬੜਾ ਲੇਟ ਹੋ ਗਿਆ ਈ।
ਕੱਪੜੇ ਤੇ ਕੱਢ ਦੇਣੀ ਆ ਤੇ ਇੰਨਾ ਟਾਈਮ ਲਾਈਦਾ? ਹੁੰਦੇ ਤੁਸੀਂ ਗਏ ਸੀ, ਜਿੱਥੇ ਤੁਸੀਂ ਗਏ ਉੱਥੇ ਕੀ ਬਣਿਆ ਫਿਰ?
ਉਹ ਮੈਂ ਦੱਸਣਾ ਤੈਨੂੰ, ਹੌਸਲਾ ਰੱਖਾਂ। ਪਹਿਲਾਂ ਜਿਹੜਾ ਮੈਂ ਕੰਮ ਕਿਹਾ ਉਧਰ ਹੋ, ਡੰਗਰ ਵਿਚਾਰੇ ਭੁੱਖੇ ਤਿਹਾਏ ਬੱਝੇ ਆ।
ਚਲੋ ਕੋਈ ਗੱਲ ਨਹੀਂ ਦਿੰਨੀ ਤੇ।
ਬੇਜ਼ਬਾਨੇ ਉਹਨਾਂ ਬੋਲ ਕੇ ਕੁਝ ਮੂੰਹ ਕਹਿਣਾ ਵਾ।
ਇਹ ਨਾ ਫ੍ਰੀ ਹੁੰਦੇ ਆ ਨਾ, ਫਿਰ ਇਹਨਾਂ ਨਾਲ ਗੱਲ ਕਰਨੀ ਆ ਵੀ ਮੇਰਾ ਨੀ ਜੀ ਲੱਗਦਾ ਹੈਗਾ।
ਆ ਲਓ ਕੱਪੜੇ।
ਲਿਆ। ਤੇ ਚੱਪਲ?
ਚੱਪਲ ਮੈਂ ਲਿਆਉਣੀ, ਤੁਸੀਂ ਪਾ ਲਓ ਕੱਪੜੇ।
ਚੱਲ ਠੀਕ ਹੈ, ਰਾਤ ਦੀ ਇੱਥੇ ਬਾਹਰ ਹੈ।
ਆਪਾਂ ਪੜ੍ਹਾਈਆਂ ਤੇ ਪੈਸੇ ਲਾ ਲੈਨੇ ਆ ਤੇ ਨਿੱਕਾ ਜਿਹਾ ਰਿਸਕ ਲੈਣ ਤੋਂ ਡਰਦੇ ਆ। ਜੇ ਆਪਾਂ ਬਾਹਰ ਜਾਂਦੇ ਆ ਤੇ ਤਾਂ ਵੀ ਤੇ ਪੈਸੇ ਭਰਦੇ ਆ। ਇਹ ਥੋੜਾ ਹੁੰਦਾ ਵੀ ਆਪਾਂ ਪਹੁੰਚ ਹੀ ਜਾਣਾ। ਤੂੰ ਮੈਨੂੰ ਇਹ ਦੱਸ ਵੀ ਤੂੰ ਮੇਰਾ ਸਾਥ ਦੇਵੇਂਗਾ ਕਿ ਨਹੀਂ? ਇਹ ਆ ਵੀ ਇੱਕ ਜਣੇ ਨੂੰ ਬਾਹਰ ਅੰਦਰ ਵੀ ਜਾਣਾ ਪੈਣਾ ਵਾ, ਇੱਕ ਬੰਦਾ ਉੱਥੇ ਸਿਰ ਤੇ ਰਹੇਗਾ ਤੇ ਫਿਰ ਗੱਲ ਬਣਨੀ ਆ।
ਆਹੋ, ਉਹ ਤੇ ਫਿਰ ਇੱਕ ਬੰਦੇ ਨੂੰ ਉੱਥੇ ਰਹਿਣਾ ਹੀ ਪੈਣਾ, ਉਹਦੇ ਬੰਦਾ ਵੀ ਕੋਈ ਉੱਥੇ ਆਪਣਾ ਹੀ ਚਾਹੀਦਾ।
ਬਿਲਕੁਲ। ਤੇ
ਤੇ ਕੋਈ ਗੱਲ ਨਹੀਂ, ਮੈਂ ਸਾਥ ਦੇਵਾਂਗਾ ਤੇਰਾ। ਤੇ ਬਾਕੀ ਇਹ ਆ ਵੀ ਤਾਇਆ ਜੀ ਮੇਰੀ ਗੱਲ ਸੁਣੋ, ਪਰ ਕਿੰਨਾ ਕੁ ਚਿਰ ਆਪਾਂ ਵੀ ਪੱਠੇ ਪਾਈ ਜਾਣੇ ਆ, ਗਾਂਹ ਕੋਈ ਨਾ ਕੋਈ ਰਿਸਕ ਲਾਵਾਂਗੇ ਤੇ ਫੇਰ ਹੀ ਤੁਹਾਨੂੰ ਪਤਾ ਕੰਮ ਬਣਦਾ। ਹੁਣ ਲੋਕਾਂ ਨੇ ਕਿੱਡੇ ਕਿੱਡੇ ਤਗੜੇ ਬਿਜ਼ਨਸ ਚਾਲੂ ਕੀਤੇ, ਇੱਥੇ ਰਹਿ ਕੇ ਕੀਤੇ ਲੋਕਾਂ ਨੇ।
ਆਪਣੇ ਸਾਹਮਣੇ ਹੀ ਸਭ ਕੁਝ ਬਣ ਰਿਹਾ।
ਆਹੋ।
ਚੱਲ ਹੁਣ ਇਹ ਗੱਲ ਆ ਕਿ ਤੁਸੀਂ ਦੋਵੇਂ ਹੁਣ ਸਿਆਣੇ ਦੇ ਨਿਆਣੇ ਤੇ ਹੈ ਨਹੀਂਗੇ, ਵਿਆਹੇ ਵਰੇ ਜੇ, ਤੇ ਵੇਖ ਲਓ ਜੇ ਤੁਸੀਂ ਕੰਮ ਚਲਾ ਸਕਦੇ ਹੋ ਇਕੱਠੇ ਤੇ ਸੁਲਾਹ ਨਾਲ ਰਹੋ ਤੇ ਦੋਵੇਂ ਜਣੇ ਸਾਂਝੇ ਕੰਮ ਕਰਕੇ ਤੇ ਫਿਰ ਆਪਣਾ ਵੇਖ ਲਓ ਕੰਮ ਤੋਰ ਕੇ, ਠੀਕ ਆ ਕਿ ਨਹੀਂ? ਬਾਕੀ ਅਸੀਂ ਤਾਂ ਹੁਣ ਜਿੰਨੇ ਜੋਗੇ ਤੁਹਾਡੇ ਨਾਲ ਹੀ ਆ, ਜੇ ਸਾਡੀ ਵੀ ਕਿਤੇ ਲੋੜ ਹੋਊ ਤਾਂ ਸਾਨੂੰ ਦੱਸ ਦਿਓ।
ਮੈਂ ਤੇ ਇਹੋ ਆਨਾ ਕਿ ਤੁਹਾਡਾ ਸਾਰੇ ਦਾ ਸਾਥ ਹੋਣਾ ਚਾਹੀਦਾ ਵਾ। ਮਿਹਨਤ ਕਰਾਂਗੇ ਤਾਂ ਕੰਮ ਆਪੇ ਚੱਲੇਗਾ।
ਬਸ ਪੁੱਤ, ਚਲੋ ਪਰੇ ਲਓ, ਹੁਣ ਖਾਂਦੀਆਂ ਰਹੋ, ਲਓ ਨਜ਼ਾਰੇ। ਹਾਂ, ਕੀ ਗੱਲ ਆ? ਤੂੰ ਨਾ ਵੰਡੇ ਤੋਂ ਬਗੈਰ ਖਾਈ, ਤੇਰੇ ਲਈ ਕੋ ਸੁੱਟਾਂਗਾ ਅੱਗੇ ਡੂੰਘਾ ਲਿਆ ਕੇ ਤੇ ਫੇਰ ਹੀ ਤੂੰ ਮੂੰਹ ਲਾਉਣਾ। ਗੁਰਲੀਨ ਜੀ ਆਪਦੀ ਰਾਤ ਦੀ ਤਿਆਰੀ ਸਬਜ਼ੀ ਦੀ ਹੋਣ ਲੱਗ ਪਈ ਆ।
ਨਹੀਂ, ਮੈਂ ਕਿਹਾ ਚੱਲ ਮਿਰਚਾਂ ਨਾ ਆ ਤੋੜ ਕੇ ਰੱਖ ਦਿੰਨੀ ਆ ਸਾਫ਼ ਕਰਕੇ, ਤੇ ਬਾਅਦ ਚ ਬੰਦਾ ਝੱਟ ਵਰਤ ਲੈਂਦਾ ਵਾ।
ਵੇਲਾ ਆਪੋ ਆਪਣੇ ਕੰਮ ਦਾ ਹੁੰਦਾ। ਤੈਨੂੰ ਇਹ ਆ ਵੀ ਛੇਤੀ ਮੈਂ ਰਾਤ ਦੀ ਸਬਜ਼ੀ ਤਿਆਰੀ ਕਰ ਲਾਂ, ਤੇ ਮੈਨੂੰ ਹੁਣ ਚੈਨ ਆਇਆ ਈ ਓ। ਨਹੀਂ ਤੇ ਜਦੋਂ ਮੈਂ ਸ਼ਹਿਰੋਂ ਤੁਰਿਆ ਨਾ ਤੇ ਮੈਨੂੰ ਹੋਰ ਕੋਈ ਸੋਚਦਾ ਨਹੀਂ, ਸਿਰਫ ਡੰਗਰਾਂ ਵੱਲ ਧਿਆਨ ਹੀ ਵੀ ਡੰਗਰ ਮੇਰੇ ਭੌਂ ਡੇ ਹੋਣੇ ਆ।
ਤੇ ਚਾਹ ਲਿਆਵਾਂ ਜੇ ਧਰੀ ਮੈਂ?
ਚਾਹ ਲੈ ਗੁਰਲੀਨ, ਕੋਈ ਗੱਲ ਨਹੀਂ।
ਓਦਾਂ ਨਾ ਮੈਂ ਚੱਲੀ ਹਾਂ ਡੰਗਰਾਂ ਵੱਲ, ਫੇਰ ਮੈਂ ਡਰਦੀ ਨਹੀਂ ਗਈ, ਮੈਂ ਕੋਈ ਡੰਗਰ ਮਾਰ ਦੇਣਾ ਹੋਏ।
ਉਹ ਚੱਲ ਚੰਗਾ ਕੀਤਾ ਜੀ, ਡੰਗਰ ਵੀ ਜਿਹੜਾ ਬੰਦਾ ਧਾਰਾ ਧੂਰਾ ਕੱਢਦਾ ਰਹੇ ਨਾ, ਪੱਠਾ ਤਾਂ ਪਾਉਂਦਾ ਰਹੇ, ਉਹਨੂੰ ਤੇ ਪਛਾਣਦਾ, ਤੇ ਜਿਹੜਾ ਕੋਈ ਜਾਂਦਾ ਨਾ ਜਾਣ ਲੱਗੇ ਤੇ ਡੰਗਰ ਡਰਦਾ ਘੂਰਦਾ ਵਾ। ਤੇ ਏਦਾਂ ਕਰਾਂ, ਚਾਹ ਬਣਾ ਕੱਪ।
ਚਾਹ ਤੇ ਮੈਂ ਧਰੀ ਆ, ਤੇ ਮੈਂ ਤੁਹਾਡੇ ਨਾਲ ਗੱਲ ਕਰਨੀ, ਜਿੱਥੇ ਤੁਸੀਂ ਗਏ ਕਿੱਦਾਂ ਕੰਮ ਬਣ ਗਿਆ ਵਾ?
ਕੁਝ ਨਾ ਪੁੱਛ ਗੁਰਲੀਨ, ਅੱਜ ਹੀ ਬੜੇ ਤਰਲਿਆਂ ਨਾਲ ਸਿਰੇ ਚਾੜ ਗਿਆ ਈ ਓ। ਨਹੀਂ ਤੇ ਰੋਜ਼ ਤੇਰੇ ਸਾਹਮਣੇ ਸਵੇਰੇ ਆ ਜਾਓ, ਕੱਲ ਆ ਜਾਓ। ਸਰਕਾਰੀ ਕੰਮ ਜਿਹੜੇ ਤੈਨੂੰ ਪਤਾ ਵੀ ਕਿਤੇ ਹੀ ਆ ਛੇਤੀ ਹੋ ਜਾਣੇ ਤੇ ਪੈਂਡਿੰਗ ਰਹਿੰਦੇ ਆ, ਲੇਟ ਹੀ ਹੁੰਦੇ ਆ।
ਤੇ ਹੁਣ ਮਤਲਬ ਅੱਜ ਨਿਬੜ ਗਿਆ?
ਨਿਬੜ ਗਿਆ, ਸਾਰਾ ਕਲੀਅਰ ਹੋ ਗਿਆ, ਸ਼ੁਕਰ ਆ ਮਾਲਕ ਦਾ।
ਚਲ ਉਹ ਵੀ ਹੋ ਗਿਆ, ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਐਡੇ ਵੱਡੇ ਘਰ 'ਚ ਮੈਂ ਇਕੱਲੀ ਰਹਿਨੀ ਆ ਤੇ ਸਵੇਰ ਤੋਂ ਤੁਸੀਂ ਚਲ ਜਾਂਦੇ ਹੋ ਤੇ ਮੈਨੂੰ ਤਾਂ ਘਰ ਵੱਢਣ ਖਾਣ ਪੈਂਦਾ ਵਾ, ਤੇ ਮੈਂ ਡਰਦੀ ਏਸੀ ਥੱਲੇ ਵੀ ਨਹੀਂ ਬਹਿੰਦੀ।
ਹੂੰ ਉਹ ਲੈ, ਤੂੰ ਤੇ ਆਉਂ ਡਰਨ ਡਈ ਆ ਜਿੱਦਾਂ ਪਤਾ ਨਹੀਂ ਕੀ ਹੋ ਗਿਆ ਵਾ। ਤੇ ਘਰ ਵਧੀਆ ਵਾ, ਵੱਡਾ ਖੁੱਲਾ ਗਾ, ਭਾਵੇਂ ਬਾਹਰ ਬਹਿ ਅੰਦਰ ਬਹਿ, ਜਿੱਥੇ ਤੇਰਾ ਮਨ ਕਰਦਾ। ਇਹ ਚ ਚਿੰਤਾ ਵਾਲੀ ਕਿਹੜੀ ਗੱਲ ਆ?
ਮੈਂ ਤਾਂ ਗਰਮੀ 'ਚ ਇੱਥੇ ਹੀ ਬੈਠੀ ਰਹਿਨੀ ਆ, ਏਸੀ ਥੱਲੇ ਮੈਂ ਤਾਂ ਨਹੀਂ ਜਾਂਦੀ, ਮੈਨੂੰ ਤਾਂ ਅੰਦਰ ਡਰ ਲੱਗਦਾ ਵਾ। ਮੇਰਾ ਨਹੀਂ ਇੱਥੇ ਜੀ ਲੱਗਦਾ, ਕੁਝ ਕਰੋ।
ਗੁਰਲੀਨ, ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ। ਚੇਤਾ ਕਰ ਜਿੱਦਣ ਆਏ ਹਾਂ ਉਦੋਂ ਤੇ ਤੂੰ ਸਾਰਾ ਘਰ ਵੇਖ ਕੇ ਫੁੱਲੀ ਨਹੀਂ ਆ ਸਮਾਉਂਦੀ ਵੀ ਏਡਾ ਵੱਡਾ ਘਰ ਆ, ਤੇ ਨਾਲੇ ਸਭ ਤੋਂ ਵੱਧ ਤੈਨੂੰ ਹੀ ਚਾਅ ਸੀ ਵੀ ਸੈਪਰੇਟ ਰਹੀਏ, ਕੋਈ ਸਾਨੂੰ ਕਹੇ ਨਾ ਘਰ ਚ ਪਰਿਵਾਰ ਚ ਕੋਈ ਰੋਕੇ ਨਾ ਟੋਕੇ ਨਾ, ਤੇ ਹੁਣ ਚਾਅ ਲੱਥ ਗਿਆ ਵਾ।
ਲੱਥ ਗਿਆ ਚਾਅ ਮੇਰਾ। ਆਂਦੇ ਆ ਨਾ ਜੀ ਹੁਣ ਜਿੱਥੇ ਚਾਰ ਤੇ ਉੱਥੇ ਬਰਕਤ ਹੁੰਦੀ ਆ। ਆ ਇਕੱਲੀ ਡਾਵਾਂ ਡੋਲ ਤੁਰੀ ਫਿਰਨੀ ਆ। ਜੇ ਮੈਂ ਮੰਮੀ ਡੈਡੀ ਨੂੰ ਕਿਹਾ ਤੁਸੀਂ ਇੱਥੇ ਆ ਜਾਓ ਤੇ ਮੰਮੀ ਡੈਡੀ ਵੀ ਆਂਦੇ ਵੀ ਅਸੀਂ ਉਹ ਘਰ ਨਹੀਂ ਛੱਡਣਾ ਹੈਗਾ।
ਯਾਰ ਮੰਮੀ ਡੈਡੀ ਹੁਣ ਉੱਥੇ ਘਰ ਕਿੱਦਾਂ ਛੱਡ ਦੇਣ? ਉੱਥੇ ਵੀ ਤੈਨੂੰ ਪਤਾ ਏਡਾ ਵੱਡਾ ਘਰ ਵਾ, ਤੇ ਅੱਜ ਕੱਲ ਜਿੱਦਾਂ ਦਾ ਸਮਾਂ ਚੱਲਣ ਡਿਆ ਸੁੰਨੇ ਘਰ ਛੱਡੇ ਜਾਂਦੇ ਆ।
ਆਹੋ ਤੇ ਫੇਰ ਆਪ ਤਾਂ ਤੁਸੀਂ ਚੱਲ ਜਾਂਦੇ ਹੋ ਫੇਰਾ ਤੋਰੀ ਤੇ, ਕਦੀ ਪੈਲੀ ਵੱਲ ਚਲ ਗਏ, ਕਦੀ ਕਿਤੇ ਚਲ ਗਏ, ਤੇ ਸਾਰਾ ਦਿਨ ਤਾਂ ਮੈਂ ਬੱਝੀ ਰਹਿਨੀ ਘਰ 'ਚ।
ਉਹ ਯਾਰ ਹੁਣ ਜਿਹੜਾ ਬਾਹਰ ਦਾ ਕੰਮ ਆ ਉਹ ਮੈਂ ਹੀ ਕਰਨਾ ਵਾ। ਹੁਣ ਇੱਥੇ ਤੇਰੇ ਲਾਗੇ ਸਾਰਾ ਦਿਨ ਬੈਠਾ ਰਵਾਂਗਾ ਤੇ ਜਿਹੜੇ ਕੰਮ ਆ ਉਹ ਕਿੰਨੇ ਕਰਨੇ ਆਣਗੇ?
ਕੰਮ ਤੇ ਕਰਨੇ ਹੈਗੇ ਆ, ਪਰ ਮੈਨੂੰ ਨਹੀਂ ਪਤਾ ਹੈਗਾ, ਜਾਂ ਮੰਮੀ ਉਹਨਾਂ ਨੂੰ ਕਹੋ ਇੱਥੇ ਆ ਜੇ ਤੇ ਜਾਂ ਮੈਂ ਉਹਨੂੰ ਉੱਥੇ ਲੈ ਜਾਊ, ਮੈਂ ਨਹੀਂ ਜੇ ਰਹਿਣਾ ਹੈਗਾ।
ਗੁਰਲੀਨ, ਤੂੰ ਨਾ ਬੱਚਿਆਂ ਨੂੰ ਜਿੱਦ ਨਾ ਕਰ ਹੈਗਾ। ਪਹਿਲਾਂ ਤੂੰ ਹੀ ਕਿਹਾ ਸੀ ਵੀ ਹਾਂ ਵੀ ਘਰ ਲਈਏ ਵੱਖਰਾ, ਕਿਰਾਏ ਤੇ ਲਈਏ ਜਾਂ ਆਪਣਾ ਲਓ। ਹੁਣ ਜੇ ਮੰਮੀ ਡੈਡੀ ਨੇ ਕਿਹਾ ਕੋਈ ਨਹੀਂ ਲੈ ਲਓ ਤੇ ਆਪਾਂ ਲੈ ਲਿਆ, ਤੇ ਇੰਨੇ ਬਹੁਤ ਪੈਸੇ ਲੱਗੇ ਆ ਘਰ ਤੇ, ਇਹ ਕੋਈ ਖੇਡ ਥੋੜਾ ਵਾ।
ਚਲੋ ਠੀਕ ਆ, ਤੁਹਾਡੇ ਨਾਲ ਨਹੀਂ ਗੱਲ ਕਰਨ ਦਾ ਫਾਇਦਾ ਹੈਗਾ, ਮੈਂ ਆਪੇ ਮੰਮੀ ਉਹਨਾਂ ਨਾਲ ਗੱਲ ਕਰਨੀ ਆ, ਉਹਨਾਂ ਦਾ ਤਰਲਾ ਮਾਰਨੀ ਆ, ਉਹਨਾਂ ਮੰਨ ਜਾਣਾ ਵਾ।
ਇੱਕ ਗੱਲ ਸੁਣ ਲੈ ਮੇਰੀ, ਕਰ ਲਈ ਤੂੰ ਜ਼ਰੂਰ ਉਹਨਾਂ ਨਾਲ, ਪਰ ਮੇਰਾ ਨਾਂ ਨਹੀਂ ਵਿੱਚ ਲੈਣਾ ਹੈਗਾ ਕਿ ਲਵ ਕਹਿਣ ਡਿਆ ਵਾ। ਤੈਨੂੰ ਪਤਾ ਡੈਡੀ ਨੇ ਮੁੜ ਕੇ ਮੇਰੇ ਦੁਆਲੇ ਹੋਣਾ ਵਾ।
ਕੋਈ ਗੱਲ ਨਹੀਂ, ਨਹੀਂ ਲੈਂਦੀ, ਮੈਂ ਆਪਣਾ ਨਾਂ ਹੀ ਲੈ ਲਾਂਗੀ।
ਜਨਾਨੀਆਂ ਦੀ ਵੀ ਸਮਝ ਨਹੀਂ ਆਉਂਦੀ ਹੈਗੀ। ਪਹਿਲਾਂ ਉੱਚਲ ਮਿੱਟੀ ਲੱਗੀ ਸੀ ਵੀ ਲਈਏ ਛੇਤੀ ਚੱਲੀਏ ਘਰ, ਤੇ ਹੁਣ ਪੈਸੇ ਖਰਚਦੇ ਆ, ਤੇ ਹੁਣ ਮੇਰਾ ਜੀ ਜੀ ਨਹੀਂ ਲੱਗਦਾ ਹੈਗਾ। ਕਮਾਲ ਹੋਈ ਹੈ।
ਪਤਾ ਨਹੀਂ ਕੀ ਗੱਲ ਆ, ਅੰਦਰ ਬਹਿ ਗਏ ਆ ਸਾਰੇ ਜਾਣੇ।
ਉਹ ਤੇ ਦੀਦੀ, ਮੈਂ ਸੋਚਣ ਦੀ ਆ ਵੀ ਕਿਹੜੀਆਂ ਸਲਾਹਾਂ ਕਰਨ ਦੇ ਨੇ, ਸਾਨੂੰ ਵੇਖ ਲਾ ਬੁਲਾਇਆ ਨਹੀਂ ਇਹਨਾਂ ਨੇ। ਮੈਨੂੰ ਤੇ ਟੈਨਸ਼ਨ ਹੀ ਪੈ ਗਈ ਕਿਤੇ ਕੋਈ ਗੱਲਬਾਤ ਨਾ ਹੋ ਗਈ ਹੋਏ।
ਟੈਨਸ਼ਨ ਨਾ ਲੈ, ਇਹੋ ਜਿਹੀ ਕੋਈ ਗੱਲ ਨਹੀਂ ਹੋਣੀ, ਹੁਣ ਨੀ ਕੋਈ ਹੁੰਦੀ।
ਕੀ ਪਤਾ ਉਦਾਂ ਕੋਈ ਸਿਆਣਾ ਨੇ ਕੋਈ ਗੱਲ ਕਰਨੀ ਹੋਣੀ ਆ ਵੀ ਆਪਾਂ ਬਹਿ ਕੇ ਕਰ ਲੈਨੇ, ਆਪੇ ਬਾਅਦ ਚ ਮੰਮੀ ਹੁਣਾਂ ਦੱਸ ਹੀ ਦੇਣਾ ਸਾਨੂੰ ਕੀ ਗੱਲ ਆ ਕੀ ਨਹੀਂ।
ਪਰ ਫਿਰ ਵੀ ਸਾਨੂੰ ਵੀ ਵਿੱਚ ਸਗੋਂ ਬਿਠਾ ਲੈਂਦੇ, ਅਸੀਂ ਵੀ ਘਰ ਦੇ ਮੈਂਬਰ ਹੀ ਆ।
ਚੱਲ ਕੋਈ ਨਾ, ਇੰਨੀ ਟੈਨਸ਼ਨ ਨਾ ਲਿਆ ਕਰ, ਆਪੇ ਮੰਮੀ ਹੁਣਾਂ ਦੱਸ ਦੇਣਾ ਕੀ ਗੱਲ ਹੋਈ ਆ।
ਮੈਨੂੰ ਹੁਣ ਦੇ ਚਲ ਪਤਾ ਲੱਗ ਜੇ ਵੀ ਕੀ ਹੋਇਆ ਵਾ, ਕਿਹੜੀ ਗੱਲੋਂ ਦੇ ਨੇ ਇੰਨੀਆਂ ਸਲਾਹਾਂ ਕਰਨ।
ਮੈਨੂੰ ਤੇ ਆਪ ਹੁਣ ਹੋਣ ਡਿਆ ਵਾ ਨਾ, ਪਤਾ ਨਹੀਂ ਵੀ ਕੀ ਗੱਲ ਵਾ। ਚੱਲ ਸਾਨੂੰ ਵੀ ਲਾਗੇ ਬਹਾ ਲੈਂਦੇ ਤੇ ਅਸੀਂ ਵੀ ਕੋਈ ਸਲਾਹ ਦੇ ਦਿੰਦੇ।
ਤੇ ਹੋਰ ਦੀਦੀ, ਕਿਸੇ ਵੇਲੇ ਨਹੀਂ ਪਤਾ ਲੱਗਦਾ ਵੀ ਅਸੀਂ ਕੀ ਕਰਨਾ ਵਾ ਤੇ ਕੋਈ ਹੋਰ ਬੰਦਾ ਹੀ ਸਲਾਹ ਦੇ ਦਿੰਦਾ ਵਾ। ਇਹ ਚੀਜ਼ ਮੈਂ ਕਹਿੰਦੀ ਆ। ਚਲ ਕੋਈ ਨਹੀਂ, ਹੁਣ ਮੰਮੀ ਹੁਣੀ ਆਉਂਦੇ ਨੇ, ਪੁੱਛਦੇ ਆ ਇੱਕ ਵਾਰੀ ਕੀ ਕਹਿੰਦੇ ਨੇ।
ਚੱਲ ਕੋਈ ਨਹੀਂ।
ਭੂਆ ਜੀ, ਖਾ ਕੇ ਦੱਸੋ ਨਾਲੇ ਕਿੱਦਾਂ ਦੇ ਬਣੇ ਆ।
ਪੁੱਤ, ਤੂੰ ਰਹਿਣ ਦੇਣੇ ਹਨ, ਖੇਚਲ ਕੀਤੀ ਇੱਕ ਗੱਲ ਏ। ਨਾਲੇ ਗਰਮੀ ਬੜੀ ਹੈ।
ਉਹ ਭੂਆ ਜੀ, ਇਹ ਚ ਖੇਚਲ ਵਾਲੀ ਕਿਹੜੀ ਗੱਲ ਆ?
ਵੇਖਿਆ ਪਸੀਨਾ ਕਿੰਨਾ ਆਇਆ ਤੈਨੂੰ। ਹਾਂ।
ਤੁਸੀਂ ਕਿਹੜੇ ਰੋਜ਼ ਤੁਰੇ ਹੋ ਤੇ ਨਾਲੇ ਮੈਂ ਸਾਉਣ ਮਹੀਨਾ ਆਇਆ ਵਾ ਤੇ ਤੁਹਾਡੇ ਪੱਜ ਨਾਲ ਅਸੀਂ ਵੀ ਖਾ ਲਾਂਗੇ, ਨਹੀਂ ਤੇ ਦੋਵਾਂ ਜੀਆਂ ਕੀ ਖਾਣਾ ਸੀ।
ਰੋਜ਼ ਆਏ ਚਲੋ ਇਹ ਵੀ ਇਹ ਵੀ ਠੀਕ ਹੈ ਓਦਾਂ ਇੱਕ ਗੱਲ, ਪਰ ਪਸੀਨਾ ਵੇਲਾ ਕਿੰਨਾ ਆਇਆ, ਮੈਨੂੰ ਤਰਸ ਕਿੰਨਾ ਆਉਣ ਡਿਆ ਕਿ ਤੂੰ ਗਰਮੀ ਵਿੱਚ ਕਿੱਦਾਂ ਡਈ ਹੈ।
ਉਹ ਭੂਆ ਜੀ, ਕੋਈ ਗੱਲ ਨਹੀਂ, ਜੇ ਅਸੀਂ ਨਹੀਂ ਤੁਹਾਡਾ ਚਾਅ ਕਰਨਾ ਤੇ ਕਿੰਨਾ ਕਰਨਾ ਵਾ?
ਹਾਂ, ਉਹ ਤਾਂ ਗੱਲ ਠੀਕ ਹੈ। ਚੱਲ ਧੀਏ, ਜਿਉਂਦੀ ਰਹੋ ਚੰਗਾ।
ਖਾਓ ਭੂਆ। ਸਵਾਦ ਭੂਆ ਜੀ?
ਹਾਂ, ਬਹੁਤ ਸਵਾਦ।
ਚਲੋ ਠੀਕ ਹੈ ਭੂਆ ਜੀ, ਤੁਸੀਂ ਖਾਓ ਤੇ ਮੈਂ ਹੋਰ ਲੈ ਕੇ ਆਈ ਜੀ। ਮੈਂ ਤੇ ਕਹਿਣ ਡਈ ਹਾਂ ਭਾਵੇਂ ਭੂਆ ਜੀ ਨੂੰ ਪਸੰਦ ਹੀ ਨਾ ਆਉਣ, ਨਹੀਂ ਤੇ ਝੱਟ ਹੀ ਨੁਕਸ ਕੱਢ ਦਿੰਦੇ ਆ। ਮੈਂ ਕਹਿਣ ਡਈ ਆ ਚਲ ਮੌਸਮ ਬੜਾ ਵਧੀਆ ਵਾ ਤੇ ਭੂਆ ਜੀ ਨੂੰ ਪੂੜੇ ਖਵਾ ਦਿੰਨੀ ਆ। ਆ ਲਓ ਭੂਆ ਜੀ। ਲਵ, ਤੁਹਾਨੂੰ ਵੀ ਲਿਆਦਾ ਜੇ?
ਇਹ ਨਹੀਂ ਗੁਰਲੀਨ, ਮੈਂ ਖਾਣਾ ਦਸ ਮਿੰਟ ਠਹਿਰ ਕੇ। ਭੂਆ ਫਿਰ ਡਈ ਇਹਨੂੰ ਸੇਵਾ ਕਰਨਾ।
ਬਹੁਤ ਵਧੀਆ, ਜਿਉਂਦੀ ਰਹੇ।
ਚੰਗੀ ਆ ਨਾ?
ਹੈ ਚੰਗੇ ਘਰ ਦੀ ਕੁੜੀ ਹੈ ਜੇ ਸੇਵਾ ਕਰਨ ਡਈ ਹੈ ਕਿ ਨਹੀਂ, ਕੀ ਗੱਲ ਹੈ।
ਨਹੀਂ ਭੂਆ ਦਾ ਵੈਸੇ ਕਹਿ ਦਈਦਾ, ਬੜਾ ਹੀ ਵਿਚਾਰੀ ਕਰਦੀ ਹੈ।
ਉਹ ਤੇ ਆਖਿਆ।
ਬਾਹਰੋਂ ਅੰਦਰ ਵੀ ਆਈਏ ਤੇ ਪਹਿਲਾਂ ਆਪਣਾ ਕੰਮ ਛੱਡ ਕੇ ਪਾਣੀ ਧਾਣੀ ਪੁੱਛਦੀ ਹੈ।
ਹਾਂਜੀ ਹਾਂਜੀ।
ਤੇ ਬਾਕੀ ਜੇ ਕੋਈ ਕਮੀ ਪੇਸ਼ੀ ਰਹਿ ਜਾਏਗੀ ਤੇ ਭੂਆ ਤੂੰ ਦੱਸ ਦੀ ਜੇ ਕੋਈ ਹੈਗੀ ਹੈ ਤੇ।
ਬਾਕੀ ਇਹ ਕੁੜੀ ਨਹੀਂ ਨਹੀਂ ਨਹੀਂ, ਪਤਾ ਕੀ ਇਹ ਕੁੜੀ ਹੈ ਵੀ ਅਕਲ ਵਾਲੀ ਹੈ।
ਹੂੰ।
ਨਹੀਂ ਤੇ ਕੋਈ ਅੱਜ ਕੱਲ੍ਹ ਕੋਈ ਜਾਣਦਾ ਨਹੀਂ ਹੈਗਾ ਕਿ ਹਨਾ, ਜੇ ਧੀ ਭੈਣ ਚੰਗੀ ਪਏ ਤੇ ਚੰਗੇ ਤੇ ਲੰਘ ਜਾਂਦੇ ਨੇ, ਤੇ ਜੇ ਮਾੜੀ ਪੈ ਜਾਏ ਤੇ ਗਲ ਜਾਂਦੇ ਨੇ, ਕਿ ਨਹੀਂ, ਕੀ ਗੱਲ ਹੈ।
ਇਹ ਤਾਂ ਗੱਲ ਹੈ ਹੀ ਆ, ਇਹ ਵੀ ਕਰਮਾਂ ਦੇ ਹੀ। ਬਿਲਕੁਲ ਭੂਆ ਤੇਰੀ ਗੱਲ ਠੀਕ ਹੈ ਵੀ ਚੰਗੇ ਕਰਮਾਂ ਨਾਲ ਹੀ ਮਿਲਦਾ ਨਸੀਬ।
ਉਹ ਹੀ ਆਖਿਆ। ਉਹ ਤੇ ਆਖਿਆ ਕਿ ਗੱਲ ਹੈ।